ਪਿਆਰਿਓ, ਆਪਣੀ ਨਾ ਇੱਕ ਰੀਸੈਂਟ ਰੀਲ ਜਿਹੜੀ ਹੈਗੀ ਸੀ ਓਰਲ ਸੈਕਸ, ਸੰਭੋਗ ਤੇ ਖਿਡੌਣਿਆਂ ਵਾਲੀ, ਉਹਦੇ ਉੱਤੇ ਜਿਹੜੇ ਕੁਝ ਕਮੈਂਟਸ ਨੇ, ਉਹ ਦੇਖ ਕੇ ਪਤਾ ਲੱਗਦਾ ਹੈ ਕਿ ਜਿਹੜੇ ਸਾਡੇ ਟੀਟੂ ਕਿਸਮ ਦੇ ਲੋਕ ਨੇ ਸਾਡੇ ਸਮਾਜ ਦੇ ਵਿੱਚ, ਸਾਡੀ ਕਮਿਊਨਿਟੀ ਦੇ ਵਿੱਚ, ਉਹ ਕਿੰਨੇ ਨੁਕਸਾਨਦੇਹ ਨੇ। ਗੱਲ ਇੱਕ ਬੀਬਾ ਨੇ ਕੀਤੀ ਸੀ, ਰੀਲ ਇਸ ਵਾਸਤੇ ਬਣਾਈ ਸੀ ਤਾਂ ਕਿ ਇੱਕ ਤਾਂ ਹੋਰ ਜੇ ਬੀਬੀਆਂ ਸੇਮ ਚੀਜ਼ 'ਚ ਗੋ ਥਰੂ ਹੋ ਰਹੀਆਂ, ਐਟਲੀਸਟ ਉਹਨਾਂ ਨੂੰ ਪਤਾ ਹੋਵੇ ਕਿ ਉਹਨਾਂ ਦੇ ਵਾਸਤੇ ਕੋਈ ਹੱਲ ਹੈਗਾ ਆ, ਆਪਣੇ ਮੋਰਲਸ ਨੂੰ, ਵੈਲਿਊਜ਼ ਨੂੰ ਖਰਾਬ ਕੀਤੇ ਬਿਨਾਂ। ਅਗਲੀ ਚੀਜ਼ ਇਹ ਸੀ ਕਿ ਸ਼ਾਇਦ ਰੀਲ ਸੁਣ ਕੇ ਜਿਹੜੇ ਬੰਦੇ ਜਾਂ ਪਤੀ ਜਾਂ ਟੀਟੂ ਨੁਮਾ ਲੋਕੀ ਜਿਹੜੇ ਹੈਗੇ ਨੇ, ਇਹ ਸ਼ਾਇਦ ਆਪਣੇ ਆਪ ਤੇ ਕੰਮ ਕਰਨ ਤੇ ਸੋਚਣ ਕਿ you know ਵਾਟ, ਕਿ ਉਹਨਾਂ ਦੀਆਂ ਜਿਹੜੀਆਂ ਪਤਨੀਆਂ ਨੇ, ਉਹਨਾਂ ਦੀ ਵੀ ਜ਼ਰੂਰਤ ਹੈਗੀ ਇਸ ਸਰੀਰ ਦੀ। ਤੁਸੀਂ ਸੋਚੋ ਨਾ, ਆਪ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਓਰਲ ਸੈਕਸ ਤੁਹਾਡੇ ਤੇ ਪਰਫਾਰਮ ਕੀਤਾ ਜਾਵੇ, ਤੁਹਾਡੇ ਵਾਸਤੇ ਤੁਹਾਡੀ ਬੀਵੀ ਅਵੇਲੇਬਲ ਹੋਵੇ, ਪਰ ਜਦੋਂ ਤੁਸੀਂ ਕਰਨਾ, ਉਦੋਂ ਤੁਹਾਡੀ 36 ਪ੍ਰੋਬਲਮ ਆ ਗਈਆਂ। ਕੁਝ ਇੱਕ ਨੇ ਕਮੈਂਟਾਂ ਦੇ ਵਿੱਚ ਉਸ ਰੀਲ ਦੇ ਉੱਤੇ ਲਿਖਿਆ ਕਿ ਸ਼ਾਇਦ ਜੀ ਉਹ ਜਨਾਨੀ ਤੋਂ ਬੋ ਆਉਂਦੀ ਹੋਏਗੀ, ਤੇ ਬੰਦਾ ਬੜਾ ਸੁਗੰਧੀਆਂ ਚੋਂ ਨਹਾ ਕੇ ਆਇਆ ਬਾਹਰ ਨਿਕਲਦਾ ਹੋਣਾ, ਉਹ ਵੀ ਤਾਂ ਮੁਸ਼ਕ ਮਾਰਦਾ ਹੀ ਹੋਣਾ। ਜਨਾਨੀ ਨੇ ਤਾਂ ਫੇਰ ਵੈਕਸ ਕੀਤੀ ਹੋਣੀ ਹੈ, ਬੰਦਾ ਤਾਂ ਉਦਾਂ ਹੀ ਜੰਗਲ ਲੈ ਕੇ ਤੁਰਿਆ ਫਿਰਦਾ ਹੋਣਾ। ਸੋਚ ਕੇ ਦੇਖੋ ਜ਼ਰਾ। ਕੁਝ ਇੱਕ ਨੇ ਕਮੈਂਟ ਕੀਤਾ ਕਿ ਜੀ ਉਹ ਫਿਰ ਜੇ ਜਨਾਨੀ ਟੋਏ ਲਊਗੀ ਤਾਂ ਬੰਦਾ ਬਾਹਰ ਜਾਊਗਾ। ਫਿੱਟੇ ਮੂੰਹ ਇਦਾਂ ਦੇ ਦਾ ਜਿਹਨੇ ਕਮੈਂਟ ਕੀਤਾ ਸੀ। ਫਿੱਟੇ ਮੂੰਹ ਇਸ ਵਾਸਤੇ, ਇੱਕ ਪਾਸੇ ਖਿਡੌਣਾ ਹੈਗਾ, ਕੰਪਲੀਟ ਆਪਣੀ ਅਗਲੀ ਘਰ ਦੀ ਪ੍ਰਾਈਵੇਸੀ ਚ ਕਰਦੀ ਪਈ ਹੈ, ਔਰ ਹਾਂ, ਸ਼ਾਇਦ ਪਤੀ ਦੇ ਮਨ 'ਚ ਇਹੀ ਆ ਜਾਏ ਕਿ ਚਲੋ ਇਕੱਠਿਆਂ ਯੂਜ਼ ਕਰਦੇ ਆ, ਉਹਨਾਂ ਦਾ ਸੰਭੋਗ ਹੀ ਚੰਗਾ ਹੋਣ ਲੱਗ ਪਵੇ। ਤੇ ਜਿਹਨੇ ਕਮੈਂਟ ਕੀਤਾ ਕਿ ਬੰਦਾ ਬਾਹਰ ਜਾਊਗਾ, ਤੇ ਲਾਈਕ ਲਿਟਰਲੀ ਨਾ ਸ਼ੀਸ਼ਾ ਵੀ ਉਸ ਬੰਦੇ ਨੂੰ ਦੁਰ ਫਿੱਟੇ ਮੂੰਹ ਹੀ ਕਹੂਗਾ। ਰੀਜ਼ਨ ਬੀਇੰਗ, ਉਹਨੂੰ ਇਹੀ ਨਹੀਂ ਪਤਾ ਕਿ ਜਦੋਂ ਅਸੀਂ ਰਿਸ਼ਤੇ ਦੇ ਵਿੱਚ ਬਾਹਰ ਜਾਂਦੇ ਆ, ਉਹਨੂੰ ਅਡਲਟਰੀ ਕਹਿੰਦੇ ਆ। ਸੈਕਸ ਟੋਏ ਨੂੰ ਯੂਜ਼ ਕਰਨਾ ਪਲੇਜ਼ਰ ਹੁੰਦਾ। ਦਿਮਾਗ ਖੋਲੋ। ਲਾਈਕ ਸੱਚੀ ਮੁੱਚੀ ਸਾਡੀ ਕਮਿਊਨਿਟੀ 'ਚ ਇੰਨੇ ਜ਼ਿਆਦਾ ਟੀਟੂ ਨੁਮਾ ਲੋਕੀ ਹੈ ਨਾ, ਇੰਨੇ ਕੁ ਜ਼ਿਆਦਾ, ਦੇਖ ਕੇ ਨਾ ਵੈਸੇ ਹੁਣ ਤਾਂ ਮੈਨੂੰ ਦੁੱਖ ਹੁੰਦਾ ਕਿ ਜਿਨ੍ਹਾਂ ਔਰਤਾਂ ਦੇ ਇਹ ਘਰ ਵਾਲੇ ਹੋਣੇ ਨੇ, ਜਿਨ੍ਹਾਂ ਕੁੜੀਆਂ ਦੇ ਬੁਆਏਫ੍ਰੈਂਡ ਹੋਣੇ ਨੇ, ਤੇ ਬੀਬੀਓ, ਅਗਰ ਤੁਹਾਡੇ ਨਾ ਆਹ ਬੁਆਏਫ੍ਰੈਂਡ, ਜਿਹੜਾ ਬੁਆਏਫ੍ਰੈਂਡ ਇਦਾਂ ਦੇ ਹੈਗੇ ਆ ਨਿਕੰਮੇ ਜਿਹੇ, ਫੋਨ ਚੈੱਕ ਕਰਨ ਵਾਲੇ, ਆਪ ਤੁਹਾਨੂੰ ਕਹਿ ਦੇਣ ਕਿ ਤੁਸੀਂ ਉਹਦੇ ਉੱਤੇ ਕਰੀ ਜਾਓ ਸਾਰਾ ਓਰਲ ਸੈਕਸ, ਤੁਹਾਡੇ ਤੇ ਨਾ ਕਰਨ, ਦਫਾ ਕਰੋ ਇਦਾਂ ਦੇ ਬੁਆਏਫ੍ਰੈਂਡ ਨੂੰ। ਤੇ ਜਿਹੜੀਆਂ ਜਨਾਨੀਆਂ ਹੁਣ ਫਸੀਆਂ ਹੋਈਆਂ ਉਹਨਾਂ ਦੇ ਘਰ ਵਾਲਿਆਂ ਦੇ ਨਾਲ, ਚਲੋ ਹੋਰ ਕੁਝ ਨਹੀਂ, ਸਿਰਫ ਉਹ ਸੰਭੋਗ 'ਚ ਹੀ ਮਾੜੇ ਆ, ਸੈਕਸ ਟੋਏ ਲੈ ਕੇ ਆਓ। ਜੇ ਉਦਾਂ ਅਬਿਊਜ਼ਿਵ ਨੇ, ਤੁਹਾਨੂੰ ਪਤਾ ਫਿਰ ਕੀ ਕਰਨਾ। ਮੈਨੂੰ ਇਸ ਵਿੱਚ ਦੱਸਣ ਦੀ ਲੋੜ ਨਹੀਂ, ਪਰ ਯਾ ਟੀਟੂ, ਇੰਨੇ ਹੱਦ ਦਰਜੇ ਦੇ ਡਿਸਗਸਟਿੰਗ ਨਾ ਹੋਵੋ, ਅਕਲ ਕਰੋ ਮਾੜੀ ਮੋਟੀ, ਸਮਝੇ?